ਤੇ ਅਚਾਨਕ ਹੀ ਮੱਥੇ ਲੱਗੇ ਆ ਜੀ ਤੇ ਮੈਨੂੰ ਰੋਕਿਆ ਇਹਨਾਂ ਨੇ ਤੇ ਮੈਂ ਰੁਕ ਗਿਆ ਤੇ ਮੇਰੇ ਨਾਲ ਪਹਿਲਾਂ ਹੱਥੋਂ ਪਾਈ ਹੁੰਦੇ ਰਹੇ ਤੇ ਫਿਰ ਦੂਜੇ ਨੇ ਵੈਪਨ ਕੱਢ ਕੇ ਗੋਲੀ ਚਲਾ ਦਿੱਤੀ।
ਸਰ, ਇਹ ਵਾਰਦਾਤ ਕਿੱਥੇ ਹੋਈ?
ਇਹ ਬਗਦਾਦੀ ਗੇਟ ਕੋਲ ਹੋਈ ਜੀ।
ਕਿੰਨੇ ਜਣੇ ਸੀਗੇ ਜੀ ਗੋਲੀ?
ਉਹ ਦੋ ਜਣੇ ਸੀਗੇ, ਮੈਂ ਇਕੱਲਾ ਜੀ।
ਤਾਂ ਇਹ ਤੁਹਾਡੀ ਕੋਈ ਰੰਜਿਸ਼ ਸੀਗੀ ਜਿਹੜੀ ਰੰਜਿਸ਼ ਸੀਗੀ?
ਹਾਂਜੀ, ਰੰਜਿਸ਼ ਮੇਰੀ ਤਾਂ ਕੋਈ ਨਹੀਂ ਜੀ, ਇੱਕ ਦੋ ਵਾਰੀ ਅੱਗੇ ਮਗਰ ਲੱਗੇ ਆ ਮੇਰੇ ਜੀ।
ਕਿਉਂ ਮਗਰ ਲੱਗੇ, ਕੀ ਕਾਰਨ ਹੈ?
ਪਤਾ ਨਹੀਂ ਹੈ ਜੀ ਇਹਨਾਂ ਦੇ ਕੀ ਦਿਲ 'ਚ ਹੈ।
ਤੁਹਾਨੂੰ ਪਤਾ ਕੌਣ?
ਹਾਂਜੀ।
ਪਤਾ ਕੌਣ?
ਹਾਂਜੀ, ਇੱਕ ਮੁੰਡੇ ਦਾ ਪਤਾ, ਦੂਸਰੇ ਦਾ ਨਹੀਂ ਪਤਾ।
ਕੀ ਨਾਮ ਦਾ?
ਇੱਕ ਦਾ ਨਾਮ ਵਿਨੈ ਹੈ ਜੀ।
ਤਾਂ ਇਹ ਕਿੱਥੋਂ ਪਤਾ ਲੱਗਿਆ, ਕਿੱਥੋਂ ਰਹਿਣ ਵਾਲੇ?
ਇਹ ਬਗਦਾਦੀ ਗੇਟ ਰਹਿਣ ਡਿਆ, ਪਹਿਲਾਂ ਆਵਾ ਬਸਤੀ ਰਹਿਣ ਡਿਆ ਸੀ, ਹੁਣ ਬਗਦਾਦੀ ਗੇਟ ਰਹਿਣ ਡਿਆ।
ਤਾਂ ਜਿਹੜੀ ਗੋਲੀ ਜਿਹੜੀ ਹੈ ਚਲਾਈ ਗਈ ਹੈ, ਤਾਂ ਚਲਾਉਣ ਵਾਲੇ ਦੋ ਜਣੇ ਸੀ?
ਦੋ ਹੀ ਨੇ ਜੀ।
ਤਾਂ ਕੋਈ ਜਿਵੇਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਮਗਰ ਲੱਗੇ ਸੀਗੇ, ਤਾਂ ਉਦੋਂ ਕੋਈ ਰੰਜਿਸ਼?
ਹਾਂਜੀ।
ਉਦੋਂ ਦੀ ਕੋਈ ਰੰਜਿਸ਼?
ਰੰਜਿਸ਼ ਕੋਈ ਰੰਜਿਸ਼ ਨਹੀਂ ਜੀ ਮੇਰੀ, ਹੁਣ ਅਚਾਨਕ ਮੱਥੇ ਲੱਗ ਗਏ ਤੇ ਗੋਲੀ ਚਲਾਤੀ, ਪਹਿਲਾਂ ਹੱਥੋਂ ਪਾਈ ਲੱਗਦੇ ਰਹੇ।
ਕੀ ਬਹਿਸਬਾਜ਼ੀ ਕੀ ਹੋਈ ਤੁਹਾਡੀ?
ਹਾਂਜੀ।
ਬਹਿਸਬਾਜ਼ੀ ਕੀ ਹੋਈ ਤੁਹਾਡੀ?
ਬਹਿਸ ਬਾਈ ਪਹਿਲਾਂ ਰੋਕਿਆ ਮੈਨੂੰ, ਕਹਿੰਦੇ ਹੁਣ ਭੱਜ ਕਿੱਥੇ ਭੱਜੇਗਾ ਤੇ ਉਹਦਾ ਨਾਮ ਕੀ ਦਿੰਦੇ ਨੇ, ਤੇ ਮੈਂ ਰੁਕ ਗਿਆ ਤੇ ਮੈਨੂੰ ਕਹਿੰਦੇ ਹੁਣ ਦੱਸ ਕੀ, ਹੁਣ ਕਿੱਥੇ ਭੱਜੇਗਾ, ਤੇ ਮੈਂ ਕਿਹਾ ਖੜਾ ਫਿਰ, ਤੇ ਦੂਜੇ ਨੇ ਵੈਪਨ, ਪਹਿਲਾਂ ਹੱਥੋਂ ਪਾਈ ਹੁੰਦੇ ਨੇ, ਫਿਰ ਵੈਪਨ ਕੱਢ ਕੇ ਗੋਲੀ ਚਲਾ ਦਿੱਤੀ।
ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਮੈਂ ਮੱਖੂ ਗੇਟ ਤੋਂ।
ਤੁਸੀਂ ਮੱਖੂਗੇਟ ਤੋਂ ਜਦੋਂ ਘਰੋਂ ਮੋਟਰਸਾਈਕਲ
ਘਰੋਂ ਮੈਂ ਮੋਟਰਸਾਈਕਲ ਕੱਢਿਆ, ਸਰਵਿਸ ਕਰਾਉਣ ਜਾ ਰਿਹਾ ਕੈਂਟ, ਤੇ ਬਗਦਾਦੀ ਗੇਟ ਮੱਥੇ ਲੱਗ ਗਏ।
ਵਾਰਦਾਤ ਹੋਈ ਕਿੱਥੇ?
ਬਗਦਾਦੀ ਗੇਟ 'ਤੇ।
ਤਾਂ ਗੋਲੀ ਵੱਜੀ ਕਿੱਥੇ ਤੁਹਾਡੇ?
ਗੋਲੀ ਪੱਟ 'ਚ ਵੱਜੀ।
ਪੱਟ ਦੇ ਵਿੱਚ?
ਹਾਂਜੀ।
ਹਾਂ, ਬਿਲਕੁਲ, ਤੁਸੀਂ ਦੇਖ ਸਕਦੇ ਹੋ ਇਹ।
ਇਹ ਗੋਲੀ ਦੀ ਵਾਰਦਾਤ ਹੋਈ ਹੈ, ਕੀ ਮਾਮਲਾ ਹੈ ਸਰ?
ਇੱਕ ਦੋ ਮੁੰਡੇ ਆਪਸ ਦੇ ਵਿੱਚ ਬਹਿਸ ਕਰਦੇ ਜਾ ਰਹੇ ਸੀ, ਜਿਹੜੇ ਪਹਿਲਾਂ ਵੀ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਉਹਨਾਂ ਦੀ ਆਪਸ ਦੇ ਵਿੱਚ ਝਗੜਾ ਹੋਇਆ। ਝਗੜੇ ਦੇ ਬਾਅਦ ਜਦੋਂ ਉਹਨਾਂ ਨੇ ਆਪਸ ਦੇ ਵਿੱਚ ਲੜਾਈ ਕੀਤੀ ਤਾਂ ਉਹ ਇੱਕ ਬੰਦੇ ਨੇ ਵਿੱਚੋਂ ਇਹਨਾਂ ਦੇ ਉੱਤੇ ਫਾਇਰ ਕਰਤਾ, ਜਿਹੜੀ is out of danger now, hospital ਦੇ ਵਿੱਚ ਐਡਮਿਟ ਕਰਾਤਾ। ਜਿਹੜਾ ਦੂਜਾ ਬੰਦਾ, ਉਹਦੇ ਘਰੇ ਰੇਡ ਕਰਨ ਗਈ ਹੈ ਪੁਲਿਸ ਪਾਰਟੀ ਔਰ ਜਲਦੀ ਫੜ ਲੈਣਗੇ। Thank you.
Gun shot ਹੋਇਆ ਹੈ, ਕੀ ਮਾਮਲਾ ਹੈ? ਕੀ ਪੇਸ਼ੈਂਟ?
ਇਹ ਇੱਕ ਪੇਸ਼ੈਂਟ ਜਿਹਦਾ ਨਾਮ ਕਪਿਲ ਹੈ, ਸਨ of Arjun ਹੈ। ਇਹ ਆਪਣੇ ਕੋਲ ਥੋੜੇ ਟਾਈਮ ਪਹਿਲਾਂ ਇੱਥੇ ਸਿਵਲ ਹਸਪੀਟਲ ਫਿਰੋਜ਼ਪੁਰ ਚ ਆਏ ਨੇ with alleged history of gunshot, ਜਿਹੜੇ ਉਸ ਤੋਂ ਬਾਅਦ MLR ਕਰਕੇ ਆਪਾਂ ਇਹਨਾਂ ਨੂੰ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ।
ਸਰ, ਸ਼ੁਰੂਆਤੀ ਜਾਣਕਾਰੀ 'ਚ ਕੀ ਦੱਸਿਆ ਗਿਆ ਵੀ ਕਿਸ ਤਰ੍ਹਾਂ ਹੋਇਆ ਵੀ ਇਹ?
ਇਹਨਾਂ ਦੇ ਜ਼ਖਮ ਤਾਂ ਹੈਗੇ ਆ, ਬਾਕੀ ਜੋ ਵੀ ਡਿਸਕ੍ਰਿਪਸ਼ਨ ਹੈਗੀ ਹੈ, ਜੋ ਵੀ ਅੱਗੇ ਦੀ ਜਾਣਕਾਰੀ ਹੈ, ਉਹ ਜੋ ਫਰੀਦਕੋਟ ਵਾਲੇ ਜੋ ਡਾਕਟਰਸ ਹੈ ਉਹਨਾਂ ਦੇ ਅਕੋਰਡਿੰਗ ਹੈਗੀ ਹੈ।
ਸਰ, ਗੋਲੀ ਕਿੱਥੇ ਲੱਗੀ ਜਾਂਦੀ?
ਗੋਲੀ ਦਾ ਤਾਂ ਨਹੀਂ ਹਜੇ ਆਪਾਂ ਫਾਈਨਲੀ ਕਨਫਰਮ ਕਰ ਸਕਦੇ, ਬਟ ਕੁਝ ਵੂੰਡ ਹੈਗੇ ਨੇ ਤੇ ਉਹ ਜਿਹੜੀ ਬਾਕੀ ਦੀ ਇਨਫੋਰਮੇਸ਼ਨ ਹੈ ਉਹ ਸਾਰੀ ਜਿਹੜੀ ਹੈਗੀ ਹੈ ਉਹ ਜਿਹੜੇ ਆਪਾਂ ਰੈਫਰ ਕੀਤਾ ਹੈ ਫਰੀਦਕੋਟ, ਉਹਨਾਂ ਦੇ ਬੇਸ ਤੇ ਹੀ ਹੋਏਗਾ।
ਜੀ।